Hello guys, welcome back to my new vlog. ਉਮੀਦ ਕਰਦੇ ਹਾਂ ਠੀਕ ਹੋਵੋਗੇ। ਅੱਜ ਦਾ ਵਲੌਗ ਕਰਦੇ ਹਾਂ ਰਾਤ ਨੂੰ ਸਟਾਰਟ। ਤੇ ਮੈਂ ਕੱਲ੍ਹ ਕੱਲ੍ਹ ਨਹੀਂ, ਪੰਜ ਦਸੰਬਰ ਨੂੰ ਫੰਕਸ਼ਨ ਆ ਤੇ ਮੈਂ ਮੈਨੂੰ ਸਾਰੇ ਗਾਣੇ ਮੂੰਹ ਜ਼ਬਾਨੀ ਆਉਂਦੇ ਆ। ਪਹਿਲਾ ਹੈਗਾ ਜਿੰਦ ਜਾਨ, ਦੂਜਾ ਹੈਗਾ ਹੱਸ ਕੇ, ਫਿਰ ਤੀਜਾ ਹੈਗਾ ਗੱਭਰੂ ਜਵਾਨ ਮੁੰਡੇ ਪਾਉਣ ਬੋਲੀਆਂ। ਮੈਂ ਸੁਣਾਵਾਂ ਤੇ ਕਰਾਂ ਉਹ ਨੱਚਾਂ। ਕੋਈ ਨੱਚ ਦੇ ਬਰਾਬਰ ਤਾਂ ਮੰਨੀਏ, ਪਾਈਏ ਭੰਗੜਾ ਤੇ ਐਸਾ ਸਮਾਂ ਕੰਮੀਏ। ਪੈਂਦੀ ਦੇਖ ਤਰਖਲੀ ਲੋਕ ਆਖਦੇ, ਗਲ ਕੈਂਠੇ ਤੇ ਸੋਨੇ ਦੇ ਪਏ ਜਾਪਦੇ। ਇੱਕ ਮਿੰਟ। ਗਲ ਕੈਂਠੇ ਤੇ ਸੋਨੇ ਦੇ ਪਏ ਜਾਪਦੇ, ਪੈਂਦੀ ਧਮਕ ਸਮਾਨੀ ਲੈ ਚਾਦਰੇ, ਉਹ ਸਾਡਾ ਹੀ ਦੀਵਾਨ ਭੰਗੜਾ। ਮੱਲੋ ਮੱਲੀ ਪੈਰ ਨੇ ਥੜਕਦੇ, ਉਹ ਸਾਡੀ ਜਿੰਦ ਜਾਨ ਭੰਗੜਾ, ਸਾਡੀ ਜਿੰਦ ਜਾਨ ਭੰਗੜਾ। ਮੁੱਛਾਂ ਵਾਲੇ ਚੋਬਰ ਨੇ ਉਹ ਜੱਚਦੇ, ਉਹ ਸਾਡੀ ਜਿੰਦ ਜਾਨ ਭੰਗੜਾ। ਹਾਂ ਤੇ ਜੱਚ ਕੇ ਨੱਚਦੇ ਸ਼ੌਕੀਨ ਮੁੰਡੇ, ਉੜਦੀ ਮਿੱਟੀ ਦੇ ਮੱਥੇ ਚੁੰਮੇ ਹੱਸ ਕੇ। ਕਿਹੜੇ ਸ਼ਹਿਰੋਂ ਚੋਬਰਾ ਸਮਾਇਆ, ਕੁੜਤਾ ਵੇ ਸਾਨੂੰ ਜਾਵੀਂ ਦੱਸ ਕੇ। ਗਲਾਂ ਵਿੱਚ ਕੰਠੇ ਕੰਨੀ ਮੁੰਦਰਾਂ ਤੇ ਡੋਲੇ ਤੇ ਤਵੀਤ ਕੱਸ ਕੇ। ਹਾਂਜੀ ਕੋ ਆਉਂਦਾ ਹੁੰਦਾ ਬਾਅਦ ਚੋਂ। ਚੰਨ ਜਿਹੇ ਗੱਭਰੂ ਵੀ ਪਾਉਣ ਭੰਗੜੇ ਤੇ ਲੋਕੀ ਕਹਿਣੇ ਆਸ਼ਕੇ। ਚੰਨ ਜਿਹੇ ਗੱਭਰੂ ਵੀ ਪਾਉਣ ਭੰਗੜੇ ਤੇ ਲੋਕੀ ਕਹਿਣੇ ਆਸ਼ਕੇ। ਹੁਣ ਉਹ ਦੂਜਾ ਗੱਭਰੂ ਜਵਾਨ ਮੁੰਡੇ ਪਾਉਣ ਬੋਲੀਆਂ। ਪਹਿਲਾਂ ਇਹ ਆਉਂਦਾ ਹੁੰਦਾ, ਬਾਅਦ ਚ ਆਈ ਇਹ ਥੋੜਾ ਫਨੀ ਹੈ ਗਾਣਾ, ਫਨੀ ਵੀ ਇੰਨਾ ਵੀ ਨਹੀਂ। ਪੋਚ ਪੋਚ ਪੱਗਾਂ ਬੰਨਣ ਜਵਾਨੀਆਂ, ਸਿਰਾਂ ਉੱਤੇ ਸ਼ਿਮਲੇ ਗਲਾਂ ਚ ਗਾਨੀਆਂ। ਪੋਚ ਪੋਚ ਪੱਗਾਂ ਬੰਨਣ ਜਵਾਨੀਆਂ, ਸਿਰਾਂ ਉੱਤੇ ਸ਼ਿਮਲੇ ਗਲਾਂ ਚ ਗਾਨੀਆਂ। ਨੱਚਣ ਵਾਲੇ ਮੁੰਡੇ ਕਿਵੇਂ ਸੀ?
ਬੰਨ ਬੰਨ ਟੋਲੀਆਂ।
ਬੰਨ ਬੰਨ ਟੋਲੀਆਂ, ਉਹ ਨੱਚਣ ਵਾਲੇ ਮੁੰਡੇ ਬੰਨ ਬੰਨ ਟੋਲੀਆਂ, ਗੱਭਰੂ ਜਵਾਨ ਮੁੰਡੇ ਪਾਉਣ ਬੋਲੀਆਂ। ਇੰਨੇ ਗਾਣੇ ਬਸ। ਮੈਡਮ ਕਹਿੰਦੀ ਸੀ ਅੱਜ ਚੌਥਾ ਫੇਰ ਹੋਰ ਐਡ ਕਰਨਾ।
ਕਿੱਦੇ ਹੋਣਾ ਫੰਕਸ਼ਨ?
ਪੰਜ ਦਸੰਬਰ।
ਤੀਜਾ ਵੀ ਸੁਣਾ ਦੇ ਹੁਣ।
ਤੇ ਦੋ ਦੋ ਗਾਣਿਆਂ ਤੇ ਭੰਗੜਾ ਪਾਉਣਾ ਕਿ ਤਿੰਨਾਂ ਦੇ?
ਸੁਣਾ ਤਾ ਦਿੱਤਾ। ਤਿੰਨਾਂ ਦੇ ਤਿੰਨ ਪਹਿਲਾਂ ਮੈਡਮ ਕਹਿੰਦੀ ਹਨਾ ਹਜੇ ਚੌਥਾ ਵੀ ਐਡ ਕਰਨਾ। ਕੀ ਗੱਲ ਆ?
ਇੱਕ ਇੱਕ ਐਡ ਹੋਰ ਕਰਨਾ ਕਹਿੰਦੀ ਹੋਊਗੀ ਵੀ ਜਿਹੜੇ ਸਿਲੈਕਟ ਤਾਂ ਦੋ ਹੀ ਕਰਨੇ ਹੋਣਗੇ ਉੱਥੇ ਉਹਨਾਂ ਨੇ, ਹਨਾ?
ਨਹੀਂ, ਤਿੰਨ ਸਾਰਿਆਂ ਦੇ ਵਿੱਚੋਂ ਸਾਰੇ ਆਹ ਜਿਵੇਂ ਤਿੰਨ ਗਾਣੇ ਆ, ਗਾਣਿਆਂ ਦੇ ਵਿੱਚੋਂ ਛੋਟੇ ਛੋਟੇ ਪੈਰੇ ਚੱਕ ਲਏ।
ਨਾ।
ਅਲੱਗ ਅਲੱਗ ਗਾਣੇ ਆ ਇਹ।
ਵੀ ਇੱਕ ਗਾਣਾ ਬਣਾਤਾ ਦੋਨਾਂ ਤਿੰਨਾਂ ਦਾ। ਤੇ ਤਿੰਨ ਤਿੰਨਾਂ ਤਿੰਨਾਂ ਗਾਣਿਆਂ ਚੋਂ ਇੱਕ ਇੱਕ ਪੈਰਾ ਲੈ ਕੇ ਇੱਕ ਗਾਣਾ ਬਣਾਤਾ।
ਹਾਂ, ਇੱਕ ਗਾਣਾ। ਹਾਂ, ਇੱਕ ਗਾਣਾ ਹੋਰ ਲੈਣਾ, ਉਹਦਾ ਵੀ ਇੱਕ ਪੈਰਾ ਚੱਕ ਕੇ ਚਾਰਾਂ ਪੈਰਿਆਂ ਦਾ ਇੱਕ ਗਾਣਾ ਬਣਾਉਣਾ।
ਨੱਚਦੇ ਸ਼ੌਕੀਨ ਮੁੰ- ਮੈਨੂੰ ਸਾਰਿਆਂ ਨਾਲ ਜ਼ਿਆਦਾ ਪਤਾ ਕਿਹੜਾ ਗਾਣਾ ਪਸੰਦ ਆਇਆ? ਪਤਾ ਕਿਹੜਾ ਗਾਣਾ ਪਸੰਦ ਆਇਆ?
ਹਾਂ।
ਨੱਚਦੇ ਸ਼ੌਕੀਨ ਮੁੰਡੇ ਉੜਦੇ ਮਿੱਟੀ ਦੇ ਮੱਥੇ ਝੂਮੇ ਹੱਸ ਕੇ, ਕਿਹੜੇ ਸ਼ਹਿਰ ਚੋਬਰਾ ਸਮਾਇਆ, ਕੁੜਤਾ ਵੇ ਸਾਨੂੰ ਜਾਮੀ ਦੱਸ ਕੇ। ਗਲਾਂ ਵਿੱਚ ਕੰਠੇ ਕੰਨੀ ਮੁੰਦਰਾਂ ਤੇ ਡੋਲੇ ਤੇ ਤਵੀਤ ਕੱਸ ਕੇ। ਉਹ ਚੰਨ ਜਿਹੇ ਗੱਭਰੂ ਵੀ ਪਾਉਣ ਭੰਗੜੇ ਤੇ ਲੋਕੀ ਕਹਿਣੇ ਆਸ਼ਕੇ। ਉਹ ਚੰਨ ਜਿਹੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਤੇ ਇੱਕ ਨਾ ਸਿੱਧੂ ਮੂਸੇਵਾਲੇ ਦਾ ਜਿਹੜਾ ਨਵਾਂ ਗਾਣਾ ਨਹੀਂ ਆਇਆ ਬਰੋਤਾ, ਇਹ ਵੀ ਬੜਾ ਘੈਂਟ ਹੈ।
ਬਰੋਟਾ
ਬਰੋਟਾ।
ਬਰੋਟਾ ਬਰਾਟਾ ਮੈਨੂੰ ਨਾ ਥੋੜਾ ਹੁੰਦਾ।
ਬਰੋਟਾ।
ਐਲਸੀ ਦੇ ਵਰਗਾ ਸੀਗਾ ਗੁੱਸਾ ਜੱਟ ਦਾ, ਰੰਗ ਸੀਗਾ ਤਾਜੇ ਸਵਰਾਜ ਵਰਗਾ। ਹਾਂ ਹਾਂ, ਤੇਰੇ ਜਿਹੀਆਂ ਕਬੂਤਰੀਆਂ ਇਹ ਬਹੁਤ ਪਿੱਛੇ ਸੀ। ਇਹ ਸੀ, ਉਹ ਤੋਂ ਬਾਅਦ ਨਹੀਂ ਸੀ।
ਅੱਛਾ, ਤੇਰੇ ਜਿਹੀਆਂ ਕਬੂਤਰੀਆਂ ਬਹੁਤ ਪਿੱਛੇ ਸੀ। ਭੂਰਾ ਕਹੇਗਾ ਕਬੂਤਰੀਆਂ ਪਿੱਛੇ ਲਾ ਕੇ ਕਿੱਥੇ ਜਾਣਾ?
ਮੁੰਡਾ ਮੁੰਡਾ ਸਰਪੰਚਾਂ ਦਾ ਸੀ ਬਾਜ ਵਰਗਾ। ਹਾਂ ਹਾਂ, ਤੇ
ਤਾਂ ਹੀ ਉੜਦਾ ਫਿਰਦਾ ਸੀ ਨਾ ਬਾਜ ਵਾਂਗੂ।
ਮੁੰਡਾ ਸਰਪੰਚਾਂ ਦੀ ਸੀ ਬਾਜ ਵਰਗਾ ਤੇ ਚੜ ਗਈ ਜਵਾਨੀ ਪੈਟਰੋਲ ਵਰਗੀ। ਤੇ ਫਿਰ ਇੱਥੇ ਕਰਦਾ ਅੱਜ ਦਾ ਬਲੌਗ ਸਮਾਪਤ।
ਤੈਨੂੰ ਗੱਲ ਦੱਸੂ।
ਕੱਲ ਮਿਲਾਂਗੇ ਨਵੀਂ ਵੀਡੀਓ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। Okay, bye, tata.